ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਸਵਾਗ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਬਾਈ ਜੀ ਹਰਾਂ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ ਤੇ ਇੱਕ ਦੋਸਤੋ ਦੂਜਾ ਸੂਆ ਗੱਭਣ ਝੋਟੀ ਵਿਕਾਊ ਆ, ਪ੍ਰੋਪਰ ਰਿਕਾਰਡ ਦੇ ਨਾਲ ਆ ਦੋਸਤੋ। ਰਿਕਾਰਡ ਬਾਈ ਹਰਾਂ ਕੋਲੇ ਸਾਰਾ ਹੀ ਦੋਸਤੋ ਹੈਗਾ ਇਸ ਝੋਟੀ ਦਾ ਤੇ ਬਹੁਤ ਰਾਜੀ ਪਲੀ ਆ ਦੋਸਤੋ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ।
ਠੀਕ ਆ ਜੀ। ਇੱਕ ਵਾਰੀ ਨਾਂ ਦੱਸਿਓ ਜੀ ਆਪਣਾ।
ਬਲਜਿੰਦਰ ਸਿੰਘ ਹੈ ਜੀ।
ਬਲਜਿੰਦਰ ਸਿੰਘ, ਠੀਕ ਆ। ਤੇ ਨੰਬਰ ਵੀ ਦੱਸਿਓ ਜੀ।
98724।
98724।
78711 ਜੀ।
78711, ਠੀਕ ਆ। ਇਹ ਨੰਬਰ ਆ ਤੇ ਐਡਰੈਸ ਵੀ ਦੱਸ ਦਿਓ ਇੱਕ ਵਾਰੀ ਆਪਣਾ ਜੀ ਘਰ ਦਾ।
ਘਰ ਦਾ ਬਸ ਢਾਣੀ ਆ ਜੀ ਆਪਣਾ।
ਢਾਣੀ ਦੇ ਵਿੱਚ ਆ।
ਹਾਂਜੀ।
ਕਿਹੜਾ?
ਸੂਰੇ ਵਾਲਾ ਰਸਤਾ ਜੀ।
ਸੂਰੇ ਵਾਲਾ ਰਸਤਾ ਪੈ ਜਾਂਦਾ, ਕੱਚਾ ਰਸਤਾ।
ਹਾਂ, ਕੱਚਾ ਰਸਤਾ ਜੀ।
ਠੀਕ ਆ। ਲਓ ਵੀ ਸੱਜਣੋ, ਸੂਰੇ ਵਾਲੇ ਵਾਲਾ ਕੱਚਾ ਰਸਤਾ, ਉੱਥੇ ਢਾਣੀ ਦੇ ਵਿੱਚ ਅੰਕਲ ਦਾ ਘਰ ਆ। ਤੇ ਇਹ ਝੋਟੀ ਬਾਈ ਜੀ ਘਰ ਦੀ ਆ?
ਹਾਂਜੀ, ਘਰ ਦੀ ਹੈ ਜੀ।
ਠੀਕ ਆ। ਕਿੰਨਵਾਂ ਸੂਆ ਸੂੰਦੀ ਹੈ ਜੀ?
ਇਹ ਜੀ ਹੁਣ ਦੂਜਾ ਸੂਗੀ।
ਦੂਜਾ ਸੂਆ ਸੂੰਦੀ ਆ, ਠੀਕ ਆ। ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਜੀ?
ਪਹਿਲੇ ਸੂਏ ਥੋੜੀ ਜਿਹੀ ਛੋਟੀ ਸੂਈ ਆ ਉਦੋਂ ਜੀ, ਤੇ 12 ਕਿਲੋ 13 ਸੀ।
ਠੀਕ ਆ, 12-13 ਕਿਲੋ ਛੋਟੀ ਸੂਈ ਸੀਗੀ, ਦੁੱਧ ਕੱਢਿਆ ਇਹਨੇ।
ਹਾਂ, ਦੋ ਟਾਈਮਾਂ ਦਾ ਜੀ। ਹਾਂਜੀ।
ਠੀਕ ਆ। ਹੁਣ ਦੂਜੇ ਸੂਏ ਲਈ ਗੱਭਣ ਆ। ਤੇ ਇਹ ਕਿਹੜੇ ਸੀਮਨ ਦੀ ਤੁਸੀਂ ਦੱਸਦੇ ਸੀ ਆਪ ਚੰਗੇ ਸੀਮਨ ਦੀ ਆ?
ਇਹ ਜੀ M29 ਦੀ ਹੈ ਜੀ।
ਠੀਕ ਆ। ਆਪ ਇਹ M29 ਦੀ ਆ। ਅੱਗੇ ਕਿਹੜਾ ਸੀਮਨ ਲੱਗਿਆ ਜੀ?
ਅੱਗੇ ਇਹਦੇ ਲੱਗਿਆ ਜੀ ਬਾਜ ਦਾ ਜੀ।
ਅੱਗੇ ਬਾਜ ਦਾ ਲੱਗਿਆ।
ਹਾਂਜੀ।
ਦੋਸਤੋ, ਪ੍ਰੋਪਰ ਰਿਕਾਰਡ ਤੁਹਾਨੂੰ ਦੱਸਤਾ। ਸੋਹਣੇ ਮੂੰਹ ਮੱਥੇ ਦੇ ਵਿੱਚ ਆ ਦੋਸਤੋ, ਉੱਚੀ ਲੰਮੀ ਮੱਝ ਆ। ਤੇ ਕਿੰਨੇ ਦਿਨ ਲੈ ਜੂਗੀ?
ਇਹ ਜੀ ਆ ਹਫਤੇ ਦੇ ਆਸੇ ਪਾਸੇ।
ਹਫਤੇ ਦੇ ਆਸੇ ਪਾਸੇ ਲੈ ਜੂਗੀ।
ਹਾਂਜੀ ਹਾਂਜੀ।
ਤੇ ਐਤਕੀ ਕਿੰਨਾ ਕੁ ਜੱਜਮੈਂਟ ਆ, ਦੁੱਧ ਪਾ ਦੂਗੀ?
ਐਤਕੀ ਸਾਨੂੰ ਜੱਜਮੈਂਟ ਹੈ ਜੀ ਕੋਈ 8 ਲੀਟਰ ਦੀ।
ਅੱਛਾ, 16 ਲੀਟਰ ਦੇ ਲਗਭਗ ਕੱਢ ਦੂਗੀ।
ਹਾਂਜੀ।
ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਆ, ਵੇਲ ਲੈਂਥ ਚੰਗੀ ਆ ਦੋਸਤੋ, ਆਪ M29 ਦੀ ਆ। ਤੇ ਅੱਗੇ ਦੋਸਤੋ ਬਾਜ ਦਾ ਸੀਮਨ ਲੱਗਿਆ ਹੋਇਆ ਇਹਦੇ। ਚੰਗਾ ਰਿਕਾਰਡ ਆ ਦੋਸਤੋ ਇਸ ਬੁੱਲ ਦਾ ਵੀ, ਚੰਗਾ ਮਦਰ ਰਿਕਾਰਡ ਸੀ ਦੋਸਤੋ। ਤੇ ਇਹ ਬਾਈਆਂ ਦਾ ਦੋਸਤੋ 15-16 ਲੀਟਰ ਦੋਸਤੋ ਦੁੱਧ ਪਾ ਜੂਗੀ। ਦੂਜਾ ਸੂਆ ਗੱਭਣ ਝੋਟੀ ਆ ਦੋਸਤੋ। ਥੋੜਾ ਜਿਹਾ ਕੈਮਰੇ ਤੋਂ ਘਬਰਾਉਂਦੀ ਆ, ਇਸ ਕਰਕੇ ਦੋਸਤੋ ਓਪਰਾ ਜਿਹਾ ਕਰਦੀ ਆ। ਸੋਹਣੇ ਮੂੰਹ ਮੱਥੇ ਦੇ ਵਿੱਚ ਆ ਦੋਸਤੋ, ਬਿਲਕੁਲ ਕੁੰਡਾ ਸਿੰਗ ਆ, ਜੈਡ ਬਲੈਕ ਆ ਦੋਸਤੋ, ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਆ। ਤੇ ਥਣ ਹਵਾਨਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਲਓ ਵੀ ਸੱਜਣੋ, ਥਣ ਹਵਾਨੇ ਦੀ ਤੁਸੀਂ ਜੱਜਮੈਂਟ ਲਾ ਲੈਣੀ ਆ। ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ ਵੇਖ ਸਕਦੇ ਆ। ਥੋੜਾ ਜਿਹਾ ਦੋਸਤੋ ਕੈਮਰੇ ਤੋਂ ਘਬਰਾਉਂਦੀ ਹੈ, ਇਸ ਕਰਕੇ ਦੋਸਤੋ ਦਿੱਕਤ ਆਈ ਵਿਖਾਉਣ ਦੇ ਵਿੱਚ। ਤੇ ਬਾਕੀ ਦੋਸਤੋ ਸਾਫ ਸੁਥਰੇ ਹਵਾਨੇ ਦੇ ਵਿੱਚ ਆ। ਤੁਸੀਂ ਇੱਥੇ ਆਓਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਥੋੜਾ ਜਿਹਾ ਕੈਮਰੇ ਦਾ ਕਰਕੇ ਦੋਸਤੋ ਘਬਰਾਉਂਦੀ ਆ।
ਦੇਖ ਸਕਦੇ ਆ, ਬਿਲਕੁਲ ਸਾਫ ਸੁਥਰੇ ਸੇਮ ਸਾਈਜ਼ ਦੇ ਥਣ ਆ ਦੋਸਤੋ, ਪੂਰਾ ਚੌੜਾ ਹਵਾਨਾ ਦੋਸਤੋ। ਬਾਕੀ ਰਾਜੀ ਪਲੀ ਬਹੁਤ ਆ ਦੋਸਤੋ। ਪਿੱਠ ਪੂੜਾ ਦੋ ਵੇਖ ਸਕਦੇ ਆ ਦੋਸਤੋ, ਐ ਪੂਰੇ ਪੱਧਰ ਪਿੱਠ ਪੂੜੇ ਦੇ ਵਿੱਚ ਆ, ਦੇਖ ਸਕਦੇ ਆ। ਤੇ ਬਾਕੀ ਦੋਸਤੋ ਬਾਈ ਦਾ ਢਾਣੀ ਦੇ ਵਿੱਚ ਘਰ ਆ, ਇਸ ਕਰਕੇ ਇੱਥੇ ਕੋਈ ਓਪਰਾ ਬੰਦਾ ਨਹੀਂ ਆਉਂਦਾ, ਇਸ ਕਰਕੇ ਦੋਸਤੋ ਪਸ਼ੂ ਘਬਰਾਉਂਦੇ ਰਹਿੰਦੇ ਆ ਜੋ ਓਪਰੇ ਬੰਦੇ ਨੂੰ ਦੋਸਤੋ ਵੇਖਦੇ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਕੋਸ਼ਿਸ਼ ਕਰਦੇ ਆ ਵਿਖਾਉਣ ਦੀ। ਤੋਰ ਕੇ ਜੀ।
ਵੇਖ।
ਤੁਰੀ ਜਾਂਦੀ ਤੋਂ ਦੋਸਤੋ ਹਵਾਨੇ ਦੀ ਜੱਜਮੈਂਟ ਤੁਸੀਂ ਲਾ ਲੈਣੀ ਹੈ। ਹਾਂਜੀ ਬਾਈ ਜੀ, ਰੇਟ ਕੀ ਰੱਖਿਆ ਇਹਦਾ?
ਰੇਟ ਫੋਨ ਤੇ ਹੋ ਜੂਗਾ ਜੀ।
ਰੇਟ ਫੋਨ ਤੇ ਕਰਾਂਗੇ।
ਹਾਂਜੀ।
ਜਾਇਜ਼ ਜੀ?
ਹਾਂ, ਜਾਇਜ਼ ਹੀ ਕਰਾਂਗੇ।
ਲਓ ਵੀ ਸੱਜਣੋ, ਰੇਟ ਆ ਜਿਹੜਾ ਦੋਸਤੋ ਫੋਨ ਤੇ ਹੋ ਜਾਣਾ। ਜਿਸ ਕਿਸੇ ਵੀਰ ਨੂੰ ਦੋਸਤੋ ਦੂਜਾ ਸੂਆ ਗੱਭਣ ਝੋਟੀ ਪਸੰਦ ਹੋਵੇ, ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ ਹੋਰਾਂ ਨਾਲ ਦੋਸਤੋ ਸੌਦਾ ਕਰ ਸਕਦੇ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।